ਜਿਨ੍ਹਾਂ ਦਾ ਕੀਤਾ ਪੱਲੇ ਪੈਸੇ ਲਾ ਲਾ ਕੇ, ਉਹਨਾਂ ਨੇ ਸਾਥ ਤਾਂ ਕੀ ਆਪਣਾ ਦੇਣਾ ਸੀਗਾ, ਸਮਝਦੇ ਆਪਣਾ ਉਲਟ ਹੋ ਗਏ।
ਹੂੰ
ਜਿਹਦੇ ਪਿੱਛੇ ਪੈਸਾ ਵੀ ਲਾਇਆ ਹੋਵੇ, ਬਾਂਹ ਫੜ ਕੇ ਨਾਲ ਖੜਾ ਕੀਤਾ ਬੰਦਾ ਕੀਤਾ ਹੋਵੇ, ਤੁਹਾਨੂੰ ਇੱਕ ਆਪਣਾ ਆਸਥਾ ਹੁੰਦੀ ਹੈ ਨਾ ਵੀ ਯਾਰ ਆਪਾਂ ਫਲਾਣਾ ਬੰਦਾ ਆਪਣੇ ਨਾਲ ਖੜੂਗਾ ਮਾੜੇ ਟਾਈਮ 'ਚ।
ਹੂੰ ਖੜੂਗਾ।
ਉਦੋਂ ਮਤਲਬ ਕਿ ਆਪਣਾ ਰੰਗ ਬਹੁਤ ਦਿਖਾਏ, ਕੋਈ ਵੀ ਨਹੀਂ ਖੜਾ, ਮਤਲਬ ਹੋਰ ਦੱਸੋ।
ਕੋਈ ਵੀ ਨਹੀਂ ਖੜਾ।
ਕੁਝ ਬੰਦਿਆਂ ਤੇ ਆਪਣਾ ਵੈਸੇ ਵੀ ਹੁੰਦਾ ਯਾਰ ਵੀ ਆਪਾਂ ਇਹਨੂੰ ਖੜਾ ਆਪਾਂ ਵੀ ਆਪਾਂ ਨੂੰ ਹੁੰਦਾ ਯਾਰ ਆਪਾਂ ਇਹਨਾਂ ਨੂੰ ਹੱਥ ਰੱਖਿਆ ਇਹਨਾਂ ਤੇ, ਅੱਜ ਕੋਈ ਗੱਲ ਨਹੀਂ, ਸਮਾਨ ਤੇ ਆਪਣੇ ਨਾਲ ਆ।
ਬਈ ਜਿਹਨਾਂ ਤੇ ਅੱਖਾਂ ਮੀਚ ਕੇ ਭਰੋਸਾ ਕਰ ਸਕਦੇ ਆਪਾਂ ਵੀ।
ਮੈਂ ਕਹਿੰਦਾ ਇੱਕ ਸਾਡਾ ਜਿਹੜਾ ਮੇਰਾ ਪੁਰਾਣਾ ਸਰਕਲ ਹੈ
ਹੂੰ
ਹਾਂ।
ਗੁਰੂ ਕਾਸ਼ੀ ਕਾਲਜ ਵਾਲਾ, ਹਨਾ, ਸਾਡੇ ਭਰਾ ਮੇਰੇ ਚਾਰ ਪੰਜ, ਉਹ ਮੇਰੇ ਹੁਣ ਤੱਕ ਨਾਲ ਆ।
ਬਿਲਕੁਲ।
ਹੂੰ
ਹੂੰ ਹੂੰ
ਬਾਕੀ ਜਿਹੜੇ ਉਹ ਤੋਂ ਬਾਅਦ ਬਣੇ, ਹਨਾ, ਜਿਨ੍ਹਾਂ ਦਾ ਕੀਤਾ ਅਸਲ ਵਿੱਚ,
ਹੂੰ
ਹਾਂਜੀ ਹਾਂਜੀ ਹਾਂਜੀ।
ਹਨਾ, ਤੇ ਉਹਨਾਂ ਦਾ ਬਹੁਤ ਹੁੰਦਾ ਯਾਰ ਵੀ ਸਮਾਂ ਖਰਾਬ ਕੀਤਾ ਉਹਦਾ ਨਾ। ਬਾਕੀ ਉਹ ਮਾਲਕ ਚਲੋ ਜਾਣੀ ਜਾਣ,
ਹੂੰ ਪਰ ਉਹ ਚੀਜ਼ ਨੇ ਬਾਈ ਸਿਖਾ ਤਾਂ ਬਹੁਤ ਕੁਝ ਦਿੱਤਾ ਹੋਣਾ।
ਸਿੱਖਦੇ ਆਪਾਂ ਕਿੱਥੇ ਹੁੰਦੇ ਆ।
ਹੂੰ
ਹੁਣ ਮੈਨੂੰ ਆਪਣਾ ਬਾਈ ਜੀ ਵੀ ਕਹਿ ਦਿੰਦੇ ਆ, ਬਾਈ ਭਿੰਦਰ ਕੀ ਵੀ ਕਹਿ ਦਿੰਦਾ ਵੀ ਹਾਲੇ ਹੁਣ ਤਾਂ ਸਿਆਣਾ ਹੋ ਜਾ, ਹਨਾ।
ਹੂੰ ਹੂੰ
ਮੇਰੀ ਆਦਤ ਹੈ ਨਾ ਵੀ ਮੈਨੂੰ ਕੋਈ ਵੀ ਫੋਨ ਕਰਦੇ ਬਾਈ ਵੀ ਯਾਰ ਵੀ ਮੇਰੀ ਗੱਲ ਕਰਾਈ ਬਾਈ ਨੂੰ, ਮੈਂ ਨਾ ਬਾਈ ਜੀ, ਬਾਈ ਕਹਿੰਦਾ ਤੂੰ ਆਪਦਾ ਆਪਦਾ ਦੇਖ ਲਾ, ਤੂੰ ਬਾਕੀ ਦੇਖਣਾ ਕੀ ਹੋਣਾ, ਹਨਾ।
ਹੂੰ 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 ਕੀ ਗੱਲ ਹੈ, ਕਿਸੇ ਤੇ ਤੇਜ਼ ਬਾਹਲੀ ਛੇਤੀ ਜਾਂਦੇ ਹੋ ਕੀ?
ਹਾਂ, ਸਹੀ ਗੱਲ ਹੈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ।
ਮਤਲਬ ਦੱਸੀਏ ਨਾ ਬਾਈ ਵੀ ਹੁਣ ਤਾਂ ਬੰਦੇ ਜਿਉਂਦੇ ਜਾਗਦੇ ਬੈਠੇ ਆ, ਮੈਂ ਪੈਸਾ ਮੰਗ ਨਹੀਂ ਸਕਦਾ।
ਹੂੰ ਓਕੇ।
ਸ਼ੋਅ ਲਾਉਣ ਦਾ ਪੈਸਾ ਜਾਂ ਆਪਦੀ ਵੈਲਿਊ ਜਿਹੜੀ ਮੇਰੀ, ਮੈਂ ਮੰਗ ਨਹੀਂ ਸਕਦਾ।
ਹੂੰ
ਹੁਣ ਵੀ ਜਿਹੜੇ ਚਾਰ ਪੰਜ ਪ੍ਰੋਗਰਾਮ ਲਾਏ ਨੇ ਬਾਈ ਨੇ ਬੁੱਕ ਕੀਤੇ ਆ, ਮੈਂ ਨਹੀਂ ਕੀਤੇ।
ਠੀਕ ਹੈ।
ਵੀ ਬਾਈ ਤੂੰ ਹੀ ਕਰ ਲਾ, ਮੈਨੂੰ ਤਾਂ ਮੁੜ ਕੇ ਮੈਂ ਕੱਲ ਨੂੰ ਕਹੇਂਗਾ ਵੀ ਤੂੰ ਇੰਨੇ ਜਣੇ ਐਂ ਕਰਨਾ ਸੀ, ਐਂ ਕਰਨਾ।
ਬਿਲਕੁਲ ਬਿਲਕੁਲ, ਹਾਂ।
ਅੱਛਾ
ਤੇ ਹਾਂ, ਮੈਂ ਇੱਕ ਪਤਾ ਜਿਵੇਂ ਤੂੰ ਇਹਨੂੰ ਪੁੱਛਿਆ ਕਿ ਡਾਊਨਫਾਲ, ਇੱਕ ਜਿਹੜਾ ਬੰਦਾ ਟੀਵੀ ਤੇ ਜਾਂ ਮਤਲਬ ਜਿਹੜਾ ਕਲਾਕਾਰ ਹੈ, ਆਪਾਂ ਬਾਲੀਵੁੱਡ ਦੇ ਵਿੱਚ ਵੀ ਦੇਖਦੇ ਹਾਂ ਕਈ ਕਲਾਕਾਰ ਜਦੋਂ ਤੱਕ ਹਿੱਟ ਹੈ ਹਿੱਟ ਹੈ, ਜਦੋਂ ਡਾਊਨਫਾਲ ਆਉਂਦਾ ਇਹ ਕੈਮਰੇ ਤੋਂ ਪਾਸੇ ਰਹਿਣਾ, ਇਹ ਟੀਵੀ ਤੋਂ ਪਾਸੇ ਰਹਿਣਾ, ਇਹ ਫੇਮ ਤੋਂ ਪਾਸੇ ਰਹਿਣਾ ਬਹੁਤ ਔਖਾ ਤੇ ਬੜਿਆਂ ਨੂੰ ਡਿਪਰੈਸ਼ਨ 'ਚ ਵੀ ਲੈ ਜਾਂਦਾ ਇਹ। ਬੜਿਆਂ ਨੇ ਸੁਸਾਈਡ ਤੱਕ ਵੀ ਕਰ ਲੈਂਦੇ ਆ ਬੜੇ ਇਹਨਾਂ ਰਸਤਿਆਂ ਤੇ ਚੱਲ ਕੇ। ਉਹਨਾਂ ਨੂੰ ਐ ਹੁੰਦਾ ਯਾਰ ਵੀ ਖਤਮ ਹੋ ਗਏ, ਟੁੱਟ ਗਏ। ਮਤਲਬ ਉਹਦੇ ਐਸੇ ਵਕਤ ਦੇ ਵਿੱਚ ਐਂ ਸੰਭਲਣਾ ਉਹ ਕਿੰਨਾ ਕੁ।
ਬਈ ਸੰਘਰਸ਼ ਕੀਤਾ ਮੈਂ।
ਹੂੰ
ਮੈਂ ਨੌਜਵਾਨ ਭਾਰਤ ਸਭਾ 'ਚ ਸਭ ਤੋਂ ਛੋਟੀ ਉਮਰ ਦਾ ਆਪਣਾ ਜਦੋਂ ਪੁਲਿਸ ਦੀ ਰੇਡ ਪੈਂਦੀ, ਸਭ ਤੋਂ ਛੋਟਾ ਫੜਿਆ ਗਿਆ ਸੀ, ਛੇਵੀਂ 'ਚ ਪੜ੍ਹਦਾ ਪੁਲਿਸ।
ਹਾਂਜੀ। ਅੱਛਾ
ਖਾੜਕੂਆ ਸਾਰਾ ਸਿਰ ਦੇ ਉੱਤੇ ਲੰਘਿਆ,
ਅੱਛਾ ਜੀ।
ਪਿੰਡ ਹੁੰਦੇ ਸੀ ਉਦੋਂ।
ਹਾਂਜੀ।
ਹੂੰ
ਉਹਦਾ ਹੁੰਦਾ ਸੀ ਯਾਰ ਵੀ ਸੱਚਾ ਪਾਤਸ਼ਾਹ ਹੁਣ ਨਾ ਕੁਛ ਹੋਵੇ, ਫੇਰ ਨਹੀਂ ਕੁਛ ਹੋਣਾ।
ਹੂੰ
ਜਦੋਂ ਖਾੜਕੂ ਬਾਅਦ ਵੇਲੇ ਸੀ ਤਾਂ ਨੌਜਵਾਨ ਭਾਰਤ ਸਭਾ ਸੀ,
ਨਹੀਂ ਉਦੋਂ ਮੈਂ, ਉਹ ਤਾਂ ਪਹਿਲਾਂ ਸੀ,
ਹਾਂ।
ਉਦੋਂ ਪਹਿਲਾਂ ਸੀ।
ਲਹਿਰ ਫਿਰ ਬਾਅਦ ਸ਼ੁਰੂ ਹੋਈ ਨਾ ਇਹ,
ਹੂੰ
ਹੂੰ
ਮਤਲਬ ਉਦੋਂ ਪਿੰਡ ਹੁੰਦੇ ਸੀ ਉਦੋਂ ਪੂਰਾ ਮਾਹੌਲ ਉਹ ਸੀ ਗਰਮ, ਹਨਾ।
ਹੂੰ
ਉਦੋਂ ਵੀ ਬਹੁਤ ਕੁਛ ਦੇਖਿਆ ਰੰਗ ਤਮਾਸ਼ੇ।
ਹੂੰ
ਤੇ ਫਿਰ ਮੇਰੀ ਮਾਂ ਮਰ, ਛੋਟੇ ਹੁੰਦੇ ਦੀ ਮਾਂ ਚਲੀ ਗਈ, ਜਿਹਦੀ ਸਭ ਤੋਂ ਵੱਧ ਮੇਰੇ ਸੱਟ ਵੱਜੀ ਹੈ ਨਾ।
ਹੂੰ
ਹਾਂਜੀ।
ਅਸੀਂ ਆਪਣੇ ਚਾਰ ਭਰਾ, ਦੋ ਵਿਆਹੇ ਸੀਗੇ, ਦੋ ਛੋਟੇ ਵਿਆਹੇ ਨਹੀਂ ਸੀ, ਮੈਂ ਸਭ ਤੋਂ ਛੋਟਾ ਸੀਗਾ।
ਠੀਕ ਹੈ ਜੀ। ਜੀ। ਹਾਂਜੀ।
ਜਦੋਂ ਮੇਰੀ ਮਾਂ ਚਲੀ ਗਈ, ਮੇਰੀ ਇਹ ਸੀਗੀ ਉਦੋਂ ਉਸ ਮੋੜ ਤੇ ਵੀ ਨਾ ਛੋਟਾ ਸੀ ਨਾ ਵੱਡਾ ਸੀ।
ਠੀਕ ਹੈ।
ਉਦੋਂ ਜਿਹੜੀਆਂ 2-3 ਸਾਲ ਠੋਕਰਾਂ ਖਾਧੀਆਂ ਮੈਂ, ਉਦੋਂ ਮੈਂ ਮਤਲਬ ਕਿ ਉਸ ਚੀਜ਼ ਨੇ ਮੈਨੂੰ ਆਪਣਾ ਕਰੜਾ ਕੀਤਾ ਬਹੁਤ ਜ਼ਿਆਦਾ।
ਹੂੰ
ਮਤਲਬ ਜਿਵੇਂ ਉਹਨਾਂ ਦੇ ਪਾਸੇ ਚੇਂਜ ਹੋ ਜਾਣਾ, ਦੁਨੀਆ ਉਲਟ ਹੋ ਜਾਣੀ ਸਾਰੀ, ਹਨਾ।
ਹੂੰ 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 ਹੂੰ
ਮਤਲਬ ਜਿਹੜੇ ਚੁੱਲ੍ਹੇ ਚੌਂਕੇ ਤੇ ਬਹਿ ਕੇ ਆਪਾਂ 10 ਜਣੇ ਇਕੱਠੇ ਰੋਟੀ ਖਾਂਦੇ ਹੋਈਏ, ਨਾਲ ਯਾਰ ਦੋਸਤ ਵੀ, ਹਨਾ, ਤੇ ਉੱਥੇ ਮਤਲਬ ਕਿ ਤੁਹਾਡਾ ਮਨ ਮਨ ਨਾ ਕਰੇ ਜਾਂ ਮਤਲਬ ਕਿ ਉੱਥੇ ਤੁਹਾਡੀ ਐਂਟਰੀ ਬੰਦ ਹੋ ਜੇ ਤੁਹਾਡਾ ਫਿਰ
ਬਿਲਕੁਲ।
ਸਾਰਾ ਕੁਝ ਹੀ ਹੈ।
ਛੋਟੇ ਹੁੰਦਿਆਂ ਨੇ ਮਤਲਬ ਕਿ ਬਹੁਤ ਕੁਝ ਦੇਖਿਆ।
ਮਾਂ ਤੇ ਫਿਰ ਗਾਣਾ ਨਹੀਂ ਕੋਈ
ਗਾਇਆ ਸੀ ਬਾਈ, ਵੱਡੀ ਭਾਬੀ ਮਾਂ ਮਾਂ ਵਰਗੀ, ਤਾਂ ਹੀ ਗਾਇਆ ਸੀ ਉਹ।
ਬਾਈ ਫਿਰ ਆਉਣ ਦਿਓ।
ਅੱਛਾ, ਉਹ ਫਿਰ ਸੁਣਾ ਦਿਓ ਬਾਈ।
ਹਾਂਜੀ।
ਤੁਸੀਂ ਪੀ ਲਓ, ਪੀਣੀ ਆ ਤਾਂ ਪਹਿਲਾਂ, ਕੋਈ ਨਹੀਂ।
ਨਹੀਂ, ਕੋਈ ਨਹੀਂ।
ਆ ਥੋੜੀ ਚਾਹ ਵੀ ਠੰਡੀ ਕਰ ਦਾਂਗੇ ਅਸੀਂ।
ਹਾਲਾਂਕਿ ਬਾਈ ਮਾਂ ਤਾਂ ਹਮੇਸ਼ਾ ਯਾਦ ਰਹਿੰਦੀ, ਪਰ ਜਦੋਂ ਫਿਰ ਉਹ ਤਾਂ ਘਾਟ ਜਦੋਂ ਪੁੱਤ ਹਿੱਟ ਹੋ ਗਿਆ ਹੁਣ, ਉਦੋਂ ਤਾਂ ਘਾਟ ਬੜੀ ਰੜਕਦੀ ਹੋਣੀ ਜੀ ਮਾਂ ਤੂੰ ਅੱਜ।
ਬਹੁਤ ਮੈਂ ਉਦੋਂ ਮੈਂ ਜਦੋਂ ਪਿੰਡ ਹੁੰਦਾ ਸੀ ਮੈਂ, ਉਦੋਂ ਜਦੋਂ ਆਪਣਾ ਟੀਵੀ ਤੇ ਗਾਣੇ ਆਉਂਦੇ ਆਪਣਾ ਮੁਹੰਮਦ ਸਦੀਕ ਸਾਹਿਬ ਦੇ, ਮਾਨਕ ਦੇ, ਤੇ ਮੈਂ ਮੇਰੀ ਮਾਂ ਨੂੰ ਕਹਿਣਾ ਵੀ ਇੱਕ ਦਿਨ ਮੈਂ ਵੀ ਆਪਣਾ ਹੀ ਆਇਆ ਕਰੂੰ।
ਹਾਂ। ਹਾਂਜੀ ਹਾਂਜੀ ਹਾਂਜੀ। ਅੱਛਾ।
ਪਰ ਮੈਨੂੰ ਇਹ ਨਹੀਂ ਪਤਾ ਸੀ ਉਦੋਂ ਉਹਨੇ ਹੋਣਾ ਨਹੀਂ।
ਜਦੋਂ ਮੈਂ ਹਿੱਟ ਹੋਣਾ ਉਦੋਂ ਨਹੀਂ ਹੋਣਾ।
ਮਤਲਬ ਬਾਈ ਯਾਰ ਸਮਾਂ ਬੜਾ ਉਹ ਹੈ, ਜਿਹੜੇ ਬੰਦੇ ਤੁਹਾਡੇ ਬਾਈ ਵੀ ਆਪਣਾ ਕਰਦੇ ਹੁਣ ਬਾਹਰੋਂ ਲੰਘਣ ਆਉਂਦੇ ਨੇ ਵੀ ਆ ਯਾਰ, ਉਹੀ ਬੰਦੇ ਮੂੰਹ ਆਪਣਾ ਮੂੰਹ ਮੁੱਖ ਮੁੜ ਜਾਂਦੇ ਆ।
ਹਾਂਜੀ।
ਮੁੱਖ ਮੋੜ।
ਤੂੰ ਮਾੜਾ ਸਮਾਂ ਆ ਜਾ ਨਾ, ਮਤਲਬ ਕਿ ਮੈਂ ਆਹ ਸਮਾਂ ਵੀ ਦੇਖਿਆ ਵੀ ਪਿੰਡੋਂ ਮੈਂ ਆਪਣਾ ਚਲਿਆ ਗਿਆ ਸੀ ਆਪਣਾ ਗੁਰੂ ਕਾਸ਼ੀ ਕਾਲਜ ਪੜ੍ਹਨ ਵੇਲੇ, ਮੈਂ ਤਾਂ ਉੱਥੇ ਆਪਣਾ ਤਲਵੰਡੀ ਰਹਿਣ ਲੱਗ ਗਏ ਸੀ।
ਹਾਂ। ਹੂੰ। ਜੀ। ਹਾਂਜੀ
ਸ਼ਾਮ ਨੂੰ ਮਤਲਬ ਕਿ ਮੈਨੂੰ ਫਿਕਰ ਪੈਂਦਾ ਵੀ ਯਾਰ ਰੋਟੀ ਅੱਜ ਕਿੱਥੇ ਖਾਵਾਂਗੇ। ਇਹ ਨਹੀਂ ਵੀ ਆਪਣੇ ਪੈਸੇ ਨਹੀਂ ਸੀ,
ਹਾਂਜੀ।
ਤਾਂ ਮੁੱਲ ਤਾਂ ਬੰਦਾ ਜਿੱਥੋਂ ਮਰਜ਼ੀ ਖਾ ਲੇ।
ਬਿਲਕੁਲ।
ਇੱਕ ਹੁੰਦਾ ਨਹੀਂ ਵੀ ਯਾਰ ਵੀ ਜਿਹੜਾ ਮਾਂ ਬੱਦ ਵਾਲੀ ਰੋਟੀ ਸੀਗੀ ਉਹ ਤਾਂ ਹੈ ਹੀ ਨਹੀਂ, ਰਹੀ ਨਹੀਂ।
ਹਾਂ ਬਈ, ਪਿਆਰ ਵੀ ਹੁੰਦਾ।
ਹਾਂ, ਸ਼ਾਮ ਨੂੰ ਮਤਲਬ ਕਿ ਮੈਂ ਉਹ ਸਮਾਂ ਦੇਖਿਆ ਹੋਇਆ, ਸ਼ਾਮ ਨੂੰ ਮਤਲਬ ਕਿ ਆਪਣਾ 5-6 ਵਜੇ ਨਾ ਖੋਹ ਪੈਣ ਲੱਗ ਜਾਂਦੀ ਵੀ ਯਾਰ ਹੁਣ।
ਇੱਕ ਵੈਸੇ ਵੀ ਮਤਲਬ ਜਿਵੇਂ ਜਸ ਨੇ ਕਿਹਾ ਵੀ ਪਹਿਲੀ ਕਮਾਈ ਜਾਂ ਪਹਿਲੀ ਜਦੋਂ ਬੰਦੇ ਨੂੰ ਕੋਈ ਵੀ ਪ੍ਰਾਪਤੀ ਪਹਿਲੀ ਹੁੰਦੀ, ਮੰਨ ਲਓ ਤੁਹਾਡੀ ਪਹਿਲੀ ਕੈਸਟ ਹੀ ਹਿੱਟ ਹੋਈ, ਕਿਤੇ ਬੰਦੇ ਨੇ ਆ ਕੇ ਮਾਂ ਨੂੰ ਆ ਕੇ ਦੇਣੀ ਵੀ ਆ, ਮਤਲਬ ਉਹ ਤਾਂ
ਹਾਂ, ਸਭ ਤੋਂ ਵੱਡੀ ਬਈ ਚੀਜ਼ ਹੀ ਮਾਂ ਹੈ। ਮੈਂ ਤੁਹਾਨੂੰ ਦੱਸਦਾ ਗੱਲ ਵੀ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਤੁਹਾਡੀ ਜ਼ਿੰਦਗੀ 'ਚ ਨਾ, ਤੁਸੀਂ ਇੱਕ ਤਾਂ ਮਾਲਕ ਨੂੰ ਰੱਬ ਨੂੰ ਪਤਾ ਹੁੰਦਾ,
ਨੈਪਕਿਨ ਪੈਨ। ਹਾਂਜੀ।
ਹਾਂ,
ਦੂਜੀ ਤੁਹਾਡੀ ਮਾਂ ਹੁੰਦੀ ਹੈ, ਤੁਸੀਂ ਉਹਦੇ ਨਾਲ ਸਾਂਝੀ ਆਪਣਾ ਕਰ ਸਕਦੇ ਹੋ,
ਬਿਲਕੁਲ।
ਕਰ ਸਕਦੇ।
ਠੀਕ ਹੈ।
ਹੂੰ।
ਕਿਉਂਕਿ ਮਾਂ, ਸਿਆਣੇ ਕਹਿੰਦੇ ਵੀ ਜੇ ਪਿਓ ਮਰ ਜੇ ਮਾਂ ਘਰ ਸੰਭਾਲ ਲੈਂਦੀ ਹੈ, ਜੇ ਮਾਂ ਮਰ ਜੇ ਤੁਹਾਡਾ ਘਰ ਖੇਰ ਖੁਰ ਹੋ ਜਾਂਦਾ, ਘਰ ਦੇ ਮੂੰਹ ਦੂਜੇ ਪਾਸੇ ਹੋ ਜਾਂਦੇ, ਠੀਕ ਹੈ।
ਬਿਲਕੁਲ। ਹੋ ਜਾਂਦੇ ਆ।
ਉਹ ਸਾਡੇ ਨਾਲ ਵੀ ਹੋਇਆ ਏਦਾਂ ਹੀ,
ਹੂੰ।
ਮਤਲਬ ਕੱਲ ਮੇਰੇ ਨਾਲ ਹੀ ਹਰ ਘਰ ਹੀ ਹੁੰਦੀ ਹੈ,
ਹਰ ਘਰ ਹੀ ਹੈ, ਮਾਂ ਬਿਨਾਂ ਤਾਂ
ਬਹੁਤ ਬਹੁਤ। ਹਾਂ
ਹਾਂ, ਮਾਂ ਨਾਲ ਹੀ ਘਰ ਵੱਜਿਆ ਹੁੰਦਾ।
ਜੱਗ ਘੁੱਪ ਹਨੇਰਾ ਐਵੇਂ।
ਬਿਲਕੁਲ।
ਚਲੋ ਮੈਂ ਗੀਤ ਦੋ ਬੋਲ, ਮੈਂ ਥੋੜਾ ਮਾਹੌਲ ਸਾਈਡ ਪਾਸੇ ਲੈ ਗਿਆ।
ਹਾਂ ਹਾਂ, ਜ਼ਰੂਰ ਆਉਣ ਦਿਓ। ਨਹੀਂ ਨਹੀਂ, ਜ਼ਰੂਰ ਕੋਈ।
ਤੇ
ਨਹੀਂ ਨਹੀਂ।
ਮੁੱਖ ਮਾਂ ਨੇ ਬੜੇ ਚਿਰ ਦਾ ਲਕੋਇਆ, ਵੱਡੀ ਭਾਬੀ ਮਾਂ ਵਰਗੀ, ਮਾਂ ਦਾ, ਮਾਂ ਮਰੀ ਦਾ ਅਹਿਸਾਸ ਵੀ ਨਾ ਹੋਇਆ, ਵੱਡੀ ਭਾਬੀ ਮਾਂ ਵਰਗੀ ਮੁੱਖ ਮਾਂ ਨੇ।
ਕੀ ਬਾਤ ਹੈ, ਕੀ ਬਾਤ।
ਇਹ ਵੀ ਉਸੇ ਵੀਰ ਦਾ ਲਿਖਿਆ ਹੋਇਆ ਬਾਈ, ਆਪਣਾ ਕੋਟ ਭਾਈ ਦਾ। ਬਹੁਤ ਪਿਆਰਾ ਗੀਤ ਸੀ।
ਤੇ ਫਿਰ ਤੁਸੀਂ ਕਹਿ ਕੇ ਰਖਵਾਇਆ?
ਅਸਲ ਵਿੱਚ ਨਾ ਗੀਤ ਬਣ ਗਿਆ, ਉਹਨੂੰ ਆਪਣਾ ਪਤਾ ਸੀ ਮੇਰੇ ਬਾਰੇ।
ਹੂੰ। ਓਕੇ,
ਜਿਵੇਂ ਗੱਲਾਂ ਜਿਵੇਂ ਸਾਡੇ ਨਾਲ
ਹਾਂ
ਠੀਕ ਹੈ।
ਕੀਤੀਆਂ ਕਿਤੇ ਐਂ ਗੱਲਾਂ ਹੋ ਜਾਂਦੀਆਂ।
ਹਾਂ ਹਾਂ,
ਹਾਂ, ਉਦੋਂ ਫਿਰ ਗੀਤ ਬਣ ਗਿਆ।
ਬਣ ਗਿਆ।
ਬਈ ਇਹ ਵੀ ਹੁੰਦਾ ਸੀ ਗੀਤਕਾਰ ਨੂੰ ਵੀ ਕਿ ਹਾਲਾਂਕਿ ਭਿੰਦਰ ਬਾਈ ਤਾਂ ਹਰ ਨਬਜ਼ ਪਛਾਣ ਲੈਂਦੇ ਆ, ਤੁਹਾਡੇ ਵੱਲੋਂ ਵੀ ਅਸੀਂ ਵੀ ਐਸਾ ਕੁਝ ਮੈਟਰ ਮੈਨੂੰ ਚਾਹੀਦਾ ਵੀ ਐਸਾ ਕੁਝ ਲੋਕ ਭਿੰਦਰ ਬਾਈ ਤੋਂ ਇਲਾਵਾ ਹੋਰ ਗੀਤਕਾਰਾਂ ਤੋਂ ਕੁਝ ਇਦਾਂ ਦਾ ਡਿਮਾਂਡ ਤੇ ਲਿਖਵਾਏ ਹੋ?
ਕੀਤੇ ਬਾਈ, ਕੀਤੇ ਗਾਣੇ। ਨਹੀਂ, ਮੈਂ ਗਾਣੇ ਆਪਣਾ ਲਿਖਵਾਏ ਨਹੀਂ, ਗਾਣੇ ਜਿਹੜੇ ਆਪਣਾ ਆਉਂਦੇ ਸੀ ਵਧੀਆ ਵਧੀਆ ਗਾਣੇ, ਉਹ ਬਾਈ ਬਾਈ ਦੇ ਸਾਹਮਣੇ ਅਸੀਂ ਰੱਖ ਦਿੰਦੇ ਸੀਗੇ ਵੀ ਆਹ ਗਾਣੇ ਆਏ ਨੇ।
ਹਾਂ। ਹੂੰ ਹੂੰ ਹੂੰ
ਤੇ ਇਹ ਨਹੀਂ ਬਾਈ ਨੇ ਗਾਣੇ ਆਪਣਾ ਇਕੱਲੇ ਆਪਦੇ ਗਾਣੇ ਗਵਾਏ ਨੇ, ਸਾਰਿਆਂ ਦੇ ਆਪਣੇ ਗਾਣੇ ਗਵਾਏ ਨੇ ਉਦੋਂ।
ਹੂੰ ਹੂੰ। ਭਿੰਦਰ ਬਾਈ ਨਾਲ ਕਿੰਨਾ ਸਮਾਂ ਉਦੋਂ ਉਸ ਪਾਰੀ ਦੇ ਵਿੱਚ?
ਮੈਂ ਬਾਈ ਰਿਹਾ ਬਾਈ ਨਾਲ 99 2000 ਤੱਕ ਰਿਹਾ ਮੈਂ।
ਠੀਕ ਹੈ।
ਫਿਰ ਆਪਣਾ ਮੇਰੇ ਬਾਅਦ ਆਪਣਾ ਧਰਮਪ੍ਰੀਤ ਆ ਗਿਆ ਸੀ।
ਹੂੰ ਹੂੰ।
ਫਿਰ ਜਿਹੜਾ ਮੁੰਡਾ ਆਪਣਾ ਵੀਰ ਦਵਿੰਦਰ ਹੈ, ਇਹ ਵੀ ਮੇਰੇ ਕੋਲੇ ਹੁੰਦਾ ਸੀ, ਬਲਜਿੰਦਰ।
ਅੱਛਾ, ਓਕੇ।
ਫਿਰ ਮੈਂ ਉਹਦੀ ਬਾਂਹ ਫੜਾਈ ਬਾਈ ਨੂੰ।
ਹੂੰ।
ਹਾਂ, ਤੇ ਉਹ ਵੀ ਚਲੋ ਵਧੀਆ, ਬਾਬੇ ਦੀ ਕਿਰਪਾ ਹੋਈ ਉਹ ਤੇ।
ਹਾਂ।
ਉਹ ਮੇਰੇ ਕੋਲ ਰਿਹਾ 4 5 6 ਸਾਲ ਰਿਹਾ ਮੇਰੇ ਕੋਲੇ।
ਹੂੰ
ਫਿਰ ਐਂ ਹੁੰਦਾ ਜੀ ਬਾਈ ਕੋਲੇ ਜਿਵੇਂ ਕਲਾਕਾਰ ਅਸੀਂ ਚਲੇ ਗਏ, ਹੋਰ ਆ ਗਏ, ਨਵੇਂ ਆ ਗਏ, ਪਰ ਅਸੀਂ ਇਹ ਵੀ ਅਸੀਂ ਆਪਣਾ ਐਗਰੀਮੈਂਟ ਪੂਰਾ ਕੀਤਾ ਬਾਈ ਨਾਲ।
ਹੂੰ। ਠੀਕ ਹੈ, ਵੀ ਉਹਨੇ ਵਿਚਾਲੋਂ ਟੁੱਟਾ।
ਨਾ ਨਾ, ਉਹ ਨਹੀਂ, ਉਹ ਵੀ ਪੂਰਾ ਕੀਤਾ। ਉਸ ਤੋਂ ਬਾਅਦ ਵੀ ਅਸੀਂ ਆਪਣਾ ਮਿਲਦੇ ਵੀ ਰਹੇ, ਆਉਂਦੇ ਜਾਂਦੇ ਵੀ ਰਹੇ। ਤਾਂ ਹੀ ਹੁਣ ਆ ਕੇ ਆਪਣਾ ਮੇਲ ਹੋਇਆ।
ਹੂੰ
ਜੇ ਫਰਕ ਪਿਆ ਹੁੰਦਾ ਫਿਰ ਤੁਹਾਨੂੰ ਪਤਾ ਹੀ।
ਹੂੰ। ਬਿਲਕੁਲ।
ਹਾਂ,
ਅੱਛਾ, ਜਿਵੇਂ ਤੁਸੀਂ ਧਰਮਪ੍ਰੀਤ ਬਾਈ ਦੀ ਗੱਲ ਕਰੀਏ ਵੀ ਤੁਸੀਂ ਬਾਈ ਕੋਲੇ ਲੈ ਕੇ ਗਏ ਸੀ, ਬਾਈ ਕੋਲੇ ਆਉਣ ਤੋਂ ਬਾਅਦ ਉਹਨੇ ਬਈ ਵਾਕਮਾਲੀ ਧਰਮਪ੍ਰੀਤ ਬਾਈ ਨੇ ਜੋ ਕੀਤਾ, ਪਰ ਬਈ ਉਹ ਸੀਨ ਮਤਲਬ ਉਹ ਕਿਵੇਂ ਸੀ ਅਖੀਰਲਾ ਸਵੇਰਾ ਜਦੋਂ ਵਿਛੋੜਾ ਪਿਆ, ਉਹ ਤਾਂ ਮੈਨੂੰ ਲੱਗਦਾ ਇਹ ਹੁੰਦਾ ਵੀ ਸੱਜੀ ਬਾਂਹ ਹੀ ਕੱਟੀ ਗਈ ਜਦੋਂ, ਪਰ ਜਦੋਂ ਖਬਰ ਸੁਣੀ ਹੋਣੀ।
ਅਸਲ ਮੈਂ ਇੱਥੇ ਉਦੋਂ ਹੈ ਨਹੀਂ ਸੀ ਬਾਈ, ਮੈਂ ਚਲਾ ਗਿਆ ਸੀ ਉਦੋਂ। ਮੈਂ ਜਿਹੜੇ ਯਾਦ ਹੈ ਮੇਰੇ ਰਾਤ ਨੂੰ ਨਾ, ਉਸ ਰਾਤ ਬੜੀ ਆਪਣੇ ਬੇਚੈਨੀ ਸੀ ਮੈਨੂੰ ਵੀ।
ਹੂੰ
ਮੈਂ ਉਦੋਂ ਉਸ ਰਾਤ ਸੌਂ ਨਹੀਂ ਰਿਹਾ ਸੀ। ਮੇਰੀ ਵਾਈਫ, ਅਸੀਂ ਨਾ ਗੱਲਾਂ ਕਰੀ ਜਾਂਦੇ ਹਾਂ ਆਪਸ ਵਿੱਚ ਦੀ, ਉੱਠ ਕੇ ਆਪ ਜਿਵੇਂ ਰਾਤ ਨੂੰ ਆਪਣੀ ਨੀਂਦ ਨਹੀਂ ਆਉਂਦੀ ਹੁੰਦੀ, ਅਸੀਂ ਗੱਲਾਂ ਕਰੀ ਜਾਂਦੇ।
ਹੂੰ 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 ਹੂੰ।
ਉਸੇ ਟਾਈਮ ਹੀ ਮੈਨੂੰ ਆਪਣਾ ਬਾਈ ਆਪਣਾ ਅਮਰਦੀਪ ਗਿੱਲ ਦਾ ਮੈਸੇਜ ਆ ਗਿਆ ਫੇਸਬੁੱਕ ਤੇ ਮੈਸੇਜ ਤੇ, ਕਹਿੰਦਾ ਬਾਈ, ਕਹਿੰਦਾ ਹਰਦੇਵ ਪੱਟੇ ਗਏ।
ਅੱਛਾ ਜੀ। ਅੱਛਾ ਜੀ।
ਕੀ ਕਹਿੰਦਾ ਐਂ ਕਰਕੇ ਵੀ ਧਰਮ। ਮੈਂ ਕਿਹਾ ਨਹੀਂ ਬਾਈ ਜੀ, ਕਿਉਂਕਿ ਸਾਡੀਆਂ ਰਿਸ਼ਤੇ ਸਾਂਝੀਆਂ।
ਹਾਂਜੀ।
ਮੈਨੂੰ ਐਸੇ ਮੈਨੂੰ ਫੋਨ ਆ ਜਾਂਦਾ ਉਹਨਾਂ ਦਾ, ਕਹਿੰਦਾ ਯਾਰ ਮੈਂ ਆਪ ਲਾਇਆ ਜਾ ਕੇ।
ਹੂੰ
ਉਹ ਫਿਰ ਉਸੇ ਵਕਤ ਹੀ ਮਤਲਬ ਫਿਰ ਮੈਂ ਸਾਡੇ ਸਾਂਝੇ ਰਿਸ਼ਤੇ 'ਚ ਫੋਨ ਕੀਤਾ ਮੈਂ ਬਿੱਕਰ ਨੂੰ।
ਹੂੰ ਹੂੰ ਹੂੰ
ਉਹ ਮੈਂ ਕਿਹਾ ਤੁਹਾਨੂੰ ਪਤਾ? ਕਹਿੰਦਾ ਨਾ। ਮੈਂ ਕਿਹਾ ਜਾਓ ਉੱਥੇ ਬਠਿੰਡੇ। ਉਹ ਸਮੇਂ ਹੈ ਸੀ ਬਾਈ, ਅਸਲ ਵਿੱਚ ਉਹ ਸਾਨੂੰ ਹੁਣ ਤੱਕ ਸਮਝ ਨਹੀਂ ਲੱਗੀ।
ਹੂੰ। ਮੈਨੂੰ ਹਾਂ,
ਐਡਾ ਵੱਡਾ ਕਲਾਕਾਰ, ਕੋਈ ਮਤਲਬ ਕਿ ਪੈਸੇ ਦੀ ਹੁਣ ਸੀ ਕਮੀ, ਵਧੀਆ ਫੈਮਿਲੀ, ਵਧੀਆ ਕੋਠੀ, ਵਧੀਆ ਜ਼ਮੀਨ ਜਾਇਦਾਦ, ਸਮਝ ਨਹੀਂ ਆਈ ਕੀ ਹੋਇਆ,
ਕਮੀ ਬਿਲਕੁਲ ਬਿਲਕੁਲ। ਉਹ ਸਵਾਲਿਆ ਚ ਨਾਲੇ ਤੱਕ ਵੀ ਬਣਾ ਵੀ ਯਾਰ ਕੀ ਉਦੋਂ ਬਣ ਗਿਆ ਸੀ।
ਕੀ ਕਾਰਨ ਬਣੇ, ਕੀ ਹੈ ਨਾ, ਕੁਝ ਭੇਦ ਨਾਲ ਹੀ ਚਲੇ ਜਾਂਦੇ ਆ।
ਪਤਾ ਨਹੀਂ ਬਾਈ। ਮਤਲਬ ਆਪਦੇ ਨਾਲ ਹੀ ਲੈ ਗਿਆ, ਨਾਲ ਨਾਲ ਲੈ ਗਿਆ।
ਹੂੰ।
ਬਿਲਕੁਲ।